ਬਾਣੀ ਪੜ੍ਹਨ ਦੇ ਵਿੱਚ ਜਦੋਂ ਮਨ ਨਹੀਂ ਲੱਗਦਾ, ਬਹੁਤ ਪਿਆਰੇ ਪੁੱਛਦੇ ਨੇ ਕਿ ਬਾਣੀ ਪੜ੍ਹਨ ਦੇ ਵਿੱਚ ਮਨ ਨਹੀਂ ਲੱਗਦਾ। ਉਸ ਦਾ ਕਾਰਨ ਇਹੋ ਹੁੰਦਾ ਹੈ ਕਿ ਤੁਹਾਡਾ ਜੋ ਮਨ ਹੈ ਉਹ ਅਸ਼ਾਂਤ ਹੈ। ਤੁਹਾਡੇ ਮਨ ਦੇ ਅੰਦਰ ਵਿਚਾਰ ਚੱਲਦੇ ਨੇ, ਪੜ੍ਹਦੇ ਤੁਸੀਂ ਬਾਣੀ ਹੋ ਤੇ ਦਿਮਾਗ ਵਿੱਚ ਚੱਲ ਕੁਝ ਹੋਰ ਰਿਹਾ ਹੁੰਦਾ ਹੈ। ਤੁਸੀਂ ਆਪਣੇ ਮਨ ਨੂੰ ਅਸ਼ਾਂਤ ਕਰ ਲਿਆ। ਇਸ ਨੂੰ ਸ਼ਾਂਤ ਕਰਨ ਦੀ ਇੱਕੋ ਇੱਕ ਵਿਧੀ ਹੈ, ਉਹ ਹੈ ਮੈਡੀਟੇਸ਼ਨ, ਬੈਠਣਾ। ਇਹ ਤੁਸੀਂ ਕਿਤੇ ਵੀ ਜਾ ਕੇ ਮੈਡੀਟੇਸ਼ਨ ਕਰ ਸਕਦੇ ਹੋ, ਜ਼ਰੂਰੀ ਨਹੀਂ ਘਰੇ ਹੀ ਬੈਠਣਾ, ਕਿਸੇ ਨਹਿਰ ਦੇ ਕੰਢੇ ਜਾ ਕੇ ਬੈਠ ਸਕਦੇ ਹੋ, ਗੁਰਦੁਆਰਾ ਸਾਹਿਬ 'ਚ ਜਾ ਕੇ ਚੁੱਪ ਕਰਕੇ ਬੈਠਣਾ ਹੈ, ਬਸ ਕੁਝ ਬੋਲਣਾ ਨਹੀਂ, ਬੈਠੇ ਰਹਿਣਾ। ਜਦੋਂ ਇਸ ਤਰ੍ਹਾਂ ਤੁਸੀਂ ਬੈਠੋਗੇ, ਬੈਠਣ ਦਾ ਸੁਭਾਅ ਬਣਾ ਲਓਗੇ, ਤਾਂ ਤੁਹਾਡਾ ਜੋ ਮਨ ਹੈ ਉਹ ਸ਼ਾਂਤ ਹੋ ਜਾਏਗਾ। ਤੁਹਾਡੇ ਜੋ ਮਨ ਦੇ ਵਿੱਚ ਵਿਚਾਰ ਚੱਲਦੇ ਨੇ ਉਹ ਬੰਦ ਹੋ ਜਾਣਗੇ। ਫਿਰ ਸਵਾਲ ਕਰਦੇ ਨੇ ਕਿ ਕਿੰਨਾ ਸਮਾਂ ਬੈਠਣਾ ਚਾਹੀਦਾ ਹੈ। ਕਬੀਰ ਸਾਹਿਬ ਫਰਮਾਉਂਦੇ ਨੇ, ਏਕ ਘੜੀ ਆਧੀ ਘੜੀ ਆਧੀ ਹੂੰ ਤੇ ਆਧ। ਘੱਟੋ ਘੱਟ ਇੱਕ ਘੜੀ ਬੈਠ ਕੇ ਸਾਨੂੰ ਜ਼ਰੂਰ ਚੌਂਕੜਾ ਮਾਰਨਾ ਚਾਹੀਦਾ। 24 ਮਿੰਟ ਦੀ ਇੱਕ ਘੜੀ ਹੁੰਦੀ ਹੈ ਭਾਈ। ਜੇ 24 ਮਿੰਟ ਨਹੀਂ ਬੈਠ ਸਕਦੇ ਇੱਕ ਘੜੀ, ਤਾਂ ਕਬੀਰ ਜੀ ਫਰਮਾਉਂਦੇ ਨੇ ਆਧੀ ਘੜੀ, ਤਾਂ ਆਧੀ ਘੜੀ 12 ਮਿੰਟ ਬੈਠੋ। ਜੇ 12 ਮਿੰਟ ਵੀ ਨਹੀਂ ਬੈਠ ਸਕਦੇ ਤਾਂ ਭਗਤ ਜੀ ਫਰਮਾਉਂਦੇ ਨੇ ਇੱਕ ਘੜੀ ਆਧੀ ਘੜੀ ਆਧੀ ਹੂੰ ਤੇ ਆਧ, ਤਾਂ ਘੱਟੋ ਘੱਟ 6 ਮਿੰਟ ਜ਼ਰੂਰ ਬੈਠੋ। ਜਦੋਂ ਤੁਸੀਂ ਆਪਣਾ ਬੈਠਣ ਦਾ ਸੁਭਾਅ ਬਣਾ ਲਓਗੇ, ਮੈਡੀਟੇਸ਼ਨ ਕਰੋਗੇ, ਤਾਂ ਪਿਆਰਿਓ ਤੁਹਾਡਾ ਜੋ ਮਨ ਹੈ ਉਹ ਸ਼ਾਂਤ ਹੋ ਜਾਏਗਾ। ਜਦੋਂ ਮਨ ਸ਼ਾਂਤ ਹੋ ਜਾਏਗਾ, ਫਿਰ ਬਾਣੀ ਪੜ੍ਹਨ ਦੇ ਵਿੱਚ, ਸਿਮਰਨ ਕਰਨ ਦੇ ਵਿੱਚ ਤੁਹਾਡਾ ਜੋ ਮਨ ਹੈ ਉਹ ਲੱਗੇਗਾ। ਬਾਣੀ ਪੜ੍ਹਨੀ ਵੀ ਜ਼ਰੂਰੀ ਹੈ ਤੇ ਮੈਡੀਟੇਸ਼ਨ ਕਰਨਾ ਵੀ ਜ਼ਰੂਰੀ ਹੈ। ਮੈਡੀਟੇਸ਼ਨ ਕਰਨ ਦੇ ਨਾਲ ਮਨ ਸ਼ਾਂਤ ਹੋ ਜਾਂਦਾ ਹੈ। ਗੁਰਦੁਆਰਾ ਸਾਹਿਬ ਜਾਓ, ਉੱਥੇ ਜਾ ਕੇ ਇਹ ਨਹੀਂ ਕਿ ਕੀਰਤਨ ਚੱਲ ਰਿਹਾ ਹੈ ਤੇ ਤੁਸੀਂ ਗੁਟਕਾ ਸਾਹਿਬ ਚੱਕ ਕੇ ਬਾਣੀ ਪੜ੍ਹਨ ਲੱਗ ਜਾਓ, ਨਹੀਂ। ਉੱਥੇ ਕੀਰਤਨ ਹੋ ਰਿਹਾ, ਮਨ ਨੂੰ ਸ਼ਾਂਤ ਕਰਕੇ ਕੀਰਤਨ ਸੁਣੋ, ਚੁੱਪਚਾਪ ਬੈਠੋ, ਤੁਹਾਡਾ ਜੋ ਮਨ ਹੈ ਉਹ ਸ਼ਾਂਤ ਹੋ ਜਾਏਗਾ।